ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਹੈਗੀ, ਤਿੰਨ ਗਾਵਾਂ ਨੇ ਮਿੱਤਰ ਦੇ ਵਿੱਚ, ਤੇ ਇੱਕ ਤਾਂ ਹੈਗੀ ਐੱਚ ਐੱਫ ਨਸਲ ਦੀ, ਤੇ ਇੱਕ ਹੈਗੀ ਕ੍ਰਾਸ ਨਸਲ ਦੀ, ਤੇ ਨਾਲ ਹੈਗੀ girlando ਨਸਲ ਦੀ। ਨਾਲ ਦੀ ਨਾਲ ਤਰੀਕ ਨੋਟ ਕਰ ਲਈ, 25 ਮਾਰਚ ਆ, ਯਾਨੀ ਕਿ 25 ਤਰੀਕ ਤੀਜਾ ਮਹੀਨਾ 2025 ਨੂੰ ਆਪਾਂ ਜਿਹੜੀ ਵੀਡੀਓ ਕਵਰ ਕਰ ਰਹੇ ਹੈਗੇ। ਤੇ ਰੇਟ ਵੀਡੀਓ ਦੇ ਵਿੱਚ ਹੋਣਗੇ ਤੇ ਬਿਲਕੁਲ ਜਾਇਜ਼ ਹੋਣਗੇ ਮਿੱਤਰੋ, ਤੁਸੀਂ ਆਪ ਮੰਨੋਗੇ ਵੀ ਰੇਟ ਬਿਲਕੁਲ ਜਾਇਜ਼ ਹੋਣਗੇ। ਇੱਕ ਤਾਜੀ ਸੂਈ, ਦੋ ਗੱਭਣਾ ਪੈਣਾ। ਸੋ ਉਸ ਤੋਂ ਪਹਿਲਾਂ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਤੇ ਜੇ ਕਿਸੇ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਆ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, ਇਹ ਆਪਣਾ ਨੰਬਰ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਹਾਂਜੀ ਠੀਕ ਹੈ, ਵਧੀਆ ਬਾਈ।
ਤੇ ਨਾਂ, ਪਿੰਡ, ਐਡਰੈਸ ਬੋਲ ਦਈਏ।
ਨਾਮ ਬਾਈ ਰਾਈਆ।
ਹਾਂਜੀ, ਨਾਮ ਸ਼ਿਵਜੀ ਦਾਸ।
ਹਾਂ, ਨਾਮ ਸ਼ਿਵਜੀ ਦਾਸ ਆ, ਪਿੰਡ ਰਾਈਆ ਵੀਰੇ।
ਹਾਂਜੀ ਜੀ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਹੈ ਨਾ?
ਹਾਂ, ਜ਼ਿਲ੍ਹਾ ਬਠਿੰਡਾ ਬਾਈ ਜੀ।
ਤੇ ਮੋਬਾਈਲ ਨੰਬਰ ਵੀਰੇ?
86992 63590।
ਠੀਕ ਆ, ਅੱਜ ਆਪਣੇ ਕੋਲ ਤਿੰਨ ਪਸ਼ੂ ਹੈ।
ਹਾਂਜੀ ਵੀਰੇ।
ਠੀਕ ਆ, ਆਪਾਂ ਪਹਿਲਾਂ ਐੱਚ ਐੱਫ ਤੋਂ ਸਟਾਰਟ ਕਰ ਲੈਣੇ।
ਅੱਜ ਤਾਂ ਲੱਖੇ ਵੀਰੇ ਆਫਰ ਲਾ ਦੇ ਯਾਰ, ਅੱਜ ਤਾਂ ਆਫਰ ਹੀ ਕਰਦੇ ਬਸ।
ਠੀਕ ਆ ਜੀ, ਆਫਰ ਹੀ ਜਮਾ ਵੀ ਰੇਟ ਜਮਾ ਡਾਊਨ ਕਰਕੇ ਦੇਣੇ ਆ।
ਹਾਂਜੀ ਹਾਂਜੀ, ਜਮਾ ਬਾਈ ਜਾਇਜ਼। ਹਾਂਜੀ ਹਾਂ।
ਠੀਕ ਆ, ਲੈ ਭਰਾ ਹੁਣ ਤੁਸੀਂ ਮੰਨ ਲਓ ਵੀ ਤੁਹਾਨੂੰ ਆਫਰ ਲੱਗਦਾ ਕਿ ਨਹੀਂ ਲੱਗਦਾ, ਤੁਹਾਨੂੰ ਰੇਟ ਵਿੱਚ ਕਰਾ ਦਾਂਗੇ। ਪਹਿਲੇ ਨੰਬਰ ਤੇ ਬਾਹਰ ਆ ਨਾ ਐੱਚ ਐੱਫ ਨਸਲ ਚ ਆ ਗਈ। ਕਿਹੜਾ ਸੂਆ ਸੂਈ ਵੀ ਆ?
ਹਾਂਜੀ ਵੀਰੇ, ਬਹੁਤ ਚੰਗੀ ਹੈ। ਦੂਜਾ ਸੂਆ ਸੂਈ ਹੈ ਵੀਰੇ, ਬੱਚਾ ਮੰਗਰਾ, ਹਫਤਾ 8 ਦਿਨ ਵੀਰੇ।
ਦੂਜਾ ਸੂਆ ਸੂਈ ਵੀ ਆ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ? ਨਾੜੂਆ ਮਿੱਤਰੋ ਦੇਖ ਸਕਦੇ ਹੋ ਬੱਚੇ ਦੇ ਨਾਲ ਹੈਗਾ। ਤੇ ਬਾਕੀ ਨਾ ਤੁਹਾਨੂੰ ਮੈਂ ਦੱਸਦਾ ਵੀ 9:40 ਦਾ ਅਸੀਂ ਵੀਡੀਓ ਬਣਾ ਰਹੇ ਹੈਗੇ।
ਹਾਂਜੀ,
ਚਵਾਈ ਦਾ ਜਮਟੋਸਾ ਨਾ ਕਰੋ ਵੀ ਚਵਾਈ ਨੂੰ ਸਿਰਫ ਤੇ ਸਿਰਫ 3 3.5 4 ਘੰਟੇ ਮਸਾਂ ਹੋਇਆਗੇ। ਸ਼ਾਮ ਨੂੰ 6 ਵਜੇ ਤੱਕ ਵਧੀਆ ਲੇਵਾ ਤਿਆਰ ਕਰ ਲੈਣਾਗਾ। ਤੇ ਰੰਗ ਪ੍ਰਿੰਟ ਦੇਖੋ ਤੁਸੀਂ ਬੈਠ ਦਾ, ਕਰੀ ਮਾੜਾ ਜਿਹਾ ਟਾਈਮ ਥਾਂ ਤੁਹਾਨੂੰ ਦਿਖਾ ਦੀ ਮਾੜਾ ਜਿਹਾ। ਇੱਥੋਂ ਦੇਖੋ ਜੀ ਥਾਂ ਤੁਹਾਨੂੰ ਚਾਰ ਥਾਂ ਨੇ ਮਿੱਤਰੋ, ਪੰਜਵੀਂ ਛੇ ਭੋਰਾ ਫੋੜ ਛਾਣੀ, ਸੋਹਣੇ ਥਣਾਂ ਦੀ ਮਾਲਕਣ ਹੈਗੀ, ਚਵਾਈ ਕੀਤੀ ਹੈਗੀ। ਤੇ ਰੰਗ ਪ੍ਰਿੰਟ ਚੈੱਕ ਕਰ ਲਓ ਨਾ। ਤੇ ਇਸ ਟਾਈਮ ਦੁੱਧ ਮਿੱਤਰਾ ਕਿੰਨਾ?
ਦੁੱਧ ਵੀਰੇ ਕੋਈ ਝੂਠ ਵਾਲਾ ਕੰਮ ਨਹੀਂ, 11 ਲੀਟਰ ਤਿਆਰ ਆ ਜਮਾ ਸਾਈ।
11 ਕਿਲੋ, ਚਾਹੇ ਇਹਨੂੰ ਬੌਲੀ ਮੰਨ ਲਓ ਚਾਹੇ ਦੁੱਧ ਮੰਨ ਲਈਏ।
ਥੋੜੀ ਨਾਰਮਲ ਕਰਵਾਈ ਹੈ ਵੀਰੇ, ਸੇਵਾ ਨਹੀਂ ਹੋਈ ਪੂਰੀ।
ਠੀਕ ਹੈ, ਤੇ ਜਿਹੜੇ ਹਿਸਾਬ ਨਾਲ ਮੰਨ ਕੇ ਵੀ ਹਫ਼ਤਾ ਤੱਕ ਸੂਈ ਨੂੰ ਹੋਇਆਗਾ, 15-20 ਦਿਨ ਤੱਕ ਦੁੱਧ ਕਿੰਨਾ ਕੁ ਪਾ ਦੂ ਲਗਭਗ ਜੀ?
ਹਾਂਜੀ, ਦੁੱਧ ਵੀਰੇ ਆਪਾਂ ਤਾਂ 15 ਕਿਲੋ ਦੀ ਗਾਰੰਟੀ ਦੇਵਾਂਗੇ, ਵੱਧ ਅਗਲੇ ਸੇਵਾ।
15 ਤੱਕ ਤਾਂ ਜਾਊਗਾ ਨਾ, ਵੱਧ ਸੇਵਾ ਜਾਂ ਘੱਟ ਵੀ ਸੇਵਾ, ਵੱਧ ਵੀ ਸੇਵਾ।
ਹਾਂਜੀ ਹਾਂਜੀ ਬਈ ਹਾਂ।
ਤੇ ਰੇਟ ਫਿਰ ਇਹਦਾ ਕੀ ਲੈਣ ਦੇਣਾ?
ਰੇਟ ਵੀਰੇ ਬਸ ਆਫਰ ਲਾ ਲਾ ਤੂੰ, ਹੁਣ ਮੁੱਲ 55 ਕਰਦੇ, 52,000 ਦੱਸਣਾ ਆ।
ਮੁੱਲ 55, 52,000 ਚ ਹਾਂ ਨਾ, ਇਹ ਚ ਵੀ ਛੋਟ ਛਾਪਾ ਵਧੀਆ ਕਰ ਦੇਗਾ।
ਹਾਂਜੀ ਜਾਂ ਹਾਂਜੀ ਵੀਰੇ। ਵੀਰੇ ਭਰਾ ਬਣੇ ਹੁਣ ਰਿਕੁਐਸਟ ਇੱਕ ਹੋਰ ਆ, 52 ਤੋਂ ਘੱਟ ਲਾ ਫੋਨ ਨਾ ਕਰਨ ਯਾਰ, ਫਿਕਸ ਹੀ ਮੰਨਿਆ, ਛੋਟ ਸੱਪਾ ਕਰਾਂਗੇ ਬਸ।
ਬਸ ਹੁਣ ਫਿਕਸ ਹੀ ਮੰਨੇ ਦਾ ਹੁਣ। ਠੀਕ ਹੈ, ਇਹ ਚ ਛੋਟ ਛੱਪਾ ਹੀ ਕਰ ਦਾਂਗੇ।
ਹਾਂਜੀ
52,000 ਬਾਈ ਨੇ ਕੀਤਾ ਮੁੱਲ 55,000 ਮਿੱਤਰੋ। ਹਫਤੇ ਦੀ ਸੂਈ ਆ, 12 ਕਿਲੋ ਦੁੱਧ ਮੰਨ ਲਿਓ ਚਾਹੇ ਬੌਲੀ ਮੰਨ ਲਿਓ, ਤਕਰੀਬਨ 15-16 ਦੀ ਬਾਈ ਕਹਿੰਦਾ ਗਰੰਟੀ ਵਾਲਾ ਕੰਮ ਆ। ਉਮੀਦ ਵੀ ਹੈਗੀ ਕੋਈ ਏਡੀ ਬੈੜ ਆ ਜੇ 15-16 ਨਹੀਂ ਦੂ ਤਾਂ ਫਿਰ ਹੋ ਦਊ ਵੀ ਕਿਹੜੀ। ਤੇ ਬੱਚਾ ਦੇਖ ਸਕਦੇ ਨਾਲ ਹੈਗਾ, ਤੇ ਨਾੜੂਆ ਬੱਚੇ ਦੇ ਨਾਲ ਹੈਗਾ ਬਿਲਕੁਲ। ਤੇ ਕੱਦ ਕਾਠ ਬੈਠਾ ਚੰਗਾ ਹੈਗਾ ਨਾ।
ਹਾਂਜੀ
ਬਾਕੀ ਰੰਗ ਬਰੀਡ ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਤੁਹਾਨੂੰ ਮੈਂ ਕਵਣੀ ਸਾਈਡ ਤੋਂ ਦਿਖਾ ਦੇਣਾਗਾ, ਥਾਂ ਤੁਹਾਨੂੰ ਚੰਗੇ ਲੱਗਿਆ ਬੈੜ ਨੂੰ, ਚੰਗੇ ਰੰਗ ਪ੍ਰਿੰਟ ਦੀ ਮਾਲਕਣਾ ਮਿੱਤਰੋ, ਇੱਥੋਂ ਚੈੱਕ ਕਰ ਲਓ। ਤੇ 52,000 ਬਾਈ ਨੇ ਕੀਤਾ, 55,000 ਮੁੱਲ ਹੈ। ਪਹਿਲੀ ਤਿੰਨ ਬਾਈ ਕਹਿੰਦਾ ਛੱਡ ਛੜਾ ਆਪ ਹੀ ਕਰਤੀ ਜਿਹੜੀ ਤੁਸੀਂ ਘਟਾਉਣੀ ਸੀਗੀ। ਤੇ ਇੱਥੋਂ ਦੇਖ ਲਓ ਤੁਰਦੀ ਜਾਂਦੀ ਹੈ ਨਾ।
ਇਹ ਫਿਕਸ ਅੰਡਰ ਵਾਲੀ ਹੈ ਵੀਰੇ, ਫਿਕਸ ਅੰਡਰ ਵਾਲੀ ਨਾਲ ਦੀ ਨਾਲ ਬਸ।
ਹਾਂਜੀ ਹਾਂ, ਫਿਕਸ ਅੱਡਰ ਵਾਲੀ ਹੈ, ਮੈਂ ਇੱਥੋਂ ਗੁੰਦ ਮੀਟਰ ਦੀ ਆ।
ਹਾਂਜੀ
ਤੇ ਬਾਕੀ ਤੁਹਾਨੂੰ ਦੱਸੀ ਤਾਂ ਵੀ ਟਾਈਮ ਹਜੇ 12:45 ਦਾ ਹੀ ਹੋਇਆਗਾ, ਚਵਾਈ ਹੋਈ ਨੂੰ ਕੋਈ ਬਾਹਲਾ ਟਾਈਮ ਨਹੀਂ ਹੋਇਆਗਾ। ਤੇ ਇੱਥੋਂ ਦੇਖ ਲਓ ਜੀ। ਠੀਕ ਆ ਵੀਰੇ, ਲੈ ਚੱਲ।
ਤੇ ਇਹ ਸੀਗੀ ਮਿੱਤਰੋ ਪਹਿਲੇ ਨੰਬਰ ਤੇ ਜਿਹੜੀ ਐੱਚ ਐੱਫ ਨਸਲ ਦੀ। ਤੇ ਅੱਗੇ ਆ ਗਈ ਮਿੱਤਰੋ 2 ਨੰਬਰ ਤੇ ਕ੍ਰਾਸ ਨਸਲ ਚ ਆ ਗਈ ਨਾ ਇਹ।
ਹਾਂਜੀ ਵੀਰੇ, ਕ੍ਰਾਸ।
ਤੇ ਜਿਵੇਂ ਨਿੱਕੇ ਨਿੱਕੇ ਸਿੰਗ ਆ, ਠੰਡੀ ਸੀਲ ਪੂਰੀ ਆ।
ਹਾਂ ਵੀਰੇ, ਠੀਕ ਹੈ ਬਾਈ, ਐ ਮੰਨ ਲਾ ਹੁਣ ਸੂਣ ਤੋਂ ਪਹਿਲਾਂ ਤਾਂ ਬਈ ਕਰਦੀ ਥੋੜਾ ਜਿਹਾ ਇਹ।
ਕਿੰਨਾ ਟਾਈਮ ਰਹਿੰਦਾ ਸੂਣ ਦਾ ਲਗਭਗ ਜੀ?
ਠੀਕ ਹੈ, ਬਸ ਵੀ 12-15 ਦਿਨ।
12-15 ਦਿਨ ਲੈਂਦੀ ਆ। ਹਾਏ ਲੇਵਾ ਲੂਵਾ ਬਹੁਤ ਕੱਚਾ ਪਿਆ ਨਾ ਵੀਰੇ, ਢਿੱਲ ਢੁੱਲ ਚੰਗੀ ਪਈ ਹੈਗੀ।
ਹਾਂਜੀ ਬਾਈ, ਹਾਂ
ਤੇ ਥਣ ਹਵਾਨਾ ਦੇਖੋ ਮਿੱਤਰੋ ਤੁਸੀਂ ਇੱਥੋਂ ਤੇ ਇੱਥੋਂ ਥਣਾ ਜਵਾਨ ਚੈੱਕ ਕਰ ਲਓ, ਸੋਹਣੇ ਥਣ ਨੇ, ਹਜੇ 12-15 ਦਿਨ ਦੀ ਕੱਚੀ ਪਈ ਹੈਗੀ।
ਹਟ ਜਾ। ਹਾਂ,
ਤੇ ਜਦੋਂ ਨੂੰ ਦੁੱਧ ਕਿੰਨਾ ਕੁ ਪਾਊ ਲਗਭਗ ਜੀ?
ਦੁੱਧ 1500 ਕਿਲੋ ਕਦੇ ਗਿਆ ਨਹੀਂ, ਖੁੱਲਾ ਪਿਆ ਦੋ।
ਅਡਰ ਦੀ ਕੁਆਲਿਟੀ ਸੋਹਣੀ ਆ, ਪਿੱਛੇ ਪਿੱਛੇ ਨੂੰ ਵੀ ਉਨੀ ਹੈ ਨਾ।
ਬਾਕੀ ਮੱਝਾਂ ਵਰਗਾ ਦੁੱਧ ਹੋਊ।
ਹਾਂ, ਬਾਕੀ ਇੱਕ ਗਰਮੀ ਆਈ ਮੂਰੇ, ਗਰਮੀ ਦਾ ਨਗੀਨਾ ਆਜੂ ਨਾ, ਤੇ ਉਹ ਖੋਲਣਾ ਕਿਤੇ ਮਾਰਦੀ ਮੁਰਦੀ ਕੁਛ ਕਹਿੰਦੀ ਨੀ।
ਹਾਂਜੀ, ਗਰਮੀ ਨਹੀਂ ਮੰਨਦੀ ਇਹ। ਨਹੀਂ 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 ਨਹੀਂ
ਤੇ ਇਹਦਾ ਫਿਰ ਆਪਾਂ ਕੀ ਲੈਣਾ ਰੇਟ ਜਾਂ ਕਰਨਾ ਹੈ?
ਵੀਰੇ, ਬਸ ਮੁੱਲ ਦਾ ਇਹਦਾ 45 ਕਰਦਾ, ਠੀਕ ਹੈ, ਬਸ 42 ਜਸਨੋ ਆ ਵੀਰੇ, 42 ਤੋਂ।
ਅੱਛਾ ਜੀ, ਮੁੱਲ 45 ਆ ਇਹ ਜੀ, 42 ਚ ਦੇ ਦਾਂਗੇ ਆਪਾਂ।
ਹਾਂਜੀ, 42 ਤੋਂ ਘੱਟ ਲਾ ਫੋਨ ਨਾ ਕਰਨ,
ਠੀਕ ਆ। ਉਹ ਦੇਖੋ ਭਰਾ ਬਾਈ ਨੇ ਰੇਟ ਜਾਂ ਫਿਕਸ ਹੀ ਕਰਤਾ, ਪਰ 42 ਚ ਤੁਹਾਡਾ ਛੋਟ ਛੱਪਾ ਹੋ ਜੇ, ਛੋਟ 100 ਹੋ ਜੇ, 200 ਹੋ ਜੇ ਜਾਂ 500 ਹੋ ਜੇ, ਮੌਕੇ ਦਾ ਤੁਹਾਡਾ ਸੌਦੇ ਡਿਪੈਂਡ ਕਰਦਾ ਵੀ ਕਿਵੇਂ ਕਰਨਾ ਹੈ।
ਛੋਟ ਛੱਪਾ
ਥਾਂ ਲੇਵਾ ਚੰਗਾ ਗਾ, ਰੰਗ ਪ੍ਰਿੰਟ ਵੀ ਠੀਕ ਆ ਬੈੜ ਦਾ।
ਤੇ ਮਾਰਦੀ ਮੂਰਦੀ ਨਹੀਂ ਹੈਗੀ, ਆਪਾਂ ਕਹਿੰਦੇ ਮਾਰਦੀ ਆ।
ਠੀਕ ਹੈ, ਤੋਰ ਕੇ ਦਿਖਾ ਦੇ ਫਿਰ ਆਪਾਂ। ਮੈਂ ਆਵਾ ਹਾਨੀ ਕਿਉਂ ਨਹੀਂ ਤੋਰੀ ਸਿੰਘਾਂ ਵਾਲੀ,
ਹਾਂਜੀ ਉਧਰ।
ਤੇ ਤੋਰ ਕੇ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਢਿੱਲ ਹਜੇ ਖਾਸੀ ਪਈ ਆ, 12 ਤੋਂ 15 ਦਿਨ ਦੀ ਕੱਚੀ ਪਈ ਹੈਗੀ, 15 ਦਿਨ ਤੱਕ ਨੇ ਵਧੀਆ ਲੇਵਾ ਤਿਆਰ ਕਰ ਲਾਂ। ਤੇ ਬਾਕੀ ਮੂਹਰੇ ਆਜੂ ਪੁੱਤਰ ਪੂਰੀ ਫੁੱਲ ਗਰਮੀ, ਹਾੜੀ ਦਾ ਟਾਈਮ ਆਜੂਗਾ, ਤੇ ਹਾੜੀ ਤੇ ਗਰਮੀ ਦੇ ਵਿੱਚ ਇਹੋ ਜਿਹੀਆਂ ਗਾਵਾਂ ਜ਼ਿਆਦਾਤਰ ਕਾਮਯਾਬ ਰਹੇ ਨੇ ਗਰਮੀ 'ਚ ਨਾ। ਦੁੱਧ ਦੇ ਮੱਝਾਂ ਵਰਗਾ ਆ ਜਾਂਦਾ ਇਹਨਾਂ ਦਾ।
ਹਾਂਜੀ
ਠੀਕ ਆ ਬਾਈ, ਮੋੜ ਲੈ। 42,000 ਮੁੱਲ ਆ ਬਾਈ, ਬਿਲਕੁਲ ਜਾਇਜ਼ ਦਾ ਮੁੱਲ, ਕੋਈ ਜ਼ਿਆਦਾ ਮੁੱਲ ਨਹੀਂ ਕਰਿਆ ਬਾਈ ਨੇ। ਦੇਖੋ ਜੇ ਭਰਾ ਨੂੰ ਹਜੇ ਵੀ ਕੋਈ ਜ਼ਿਆਦਾ ਰੇਟ ਲੱਗੂ ਤਾਂ ਦੇਖੋ ਵੱਖਰੀ ਗੱਲ ਆ ਨਾ, ਸਮਝ ਕਿਸੇ ਭਰਾ ਦੀ। ਬਾਕੀ ਜਿਹੜੇ ਭਰਾ ਨੇ ਪਸ਼ੂ ਖਰੀਦਣਾ, ਸੋ ਤਸੱਲੀ ਬਾਈ ਬਣ ਕੇ ਜ਼ਰੂਰ ਕਰ ਲਿਆ ਕਰੋ। ਪਿਛਲੀ ਇੱਕ ਦੋ ਵੀਡੀਓ ਦੇ ਵਿੱਚ ਕਿਸੇ ਭਰਾਵਾਂ ਨਾਲ ਦੱਸਿਆ, ਮੈਨੂੰ ਫੋਨ ਆਇਆ ਸੀ, ਕਿਸੇ ਨੇ ਧੋਖਾ ਕੀਤਾਗਾ, ਨੁਕਸਾਨ ਹੋਇਆ, ਇਸ ਕਰਕੇ ਵੀਰ ਬਣੇ ਤਸੱਲੀ ਕਰ ਲਿਆ ਕਰੋ ਨਾ। ਬਾਕੀ ਤਾਂ ਕੁਝ ਬੰਦੇ ਇਮਾਨਦਾਰ ਹੁੰਦੇ ਆ, ਜ਼ਰੂਰੀ ਸਾਰੇ ਬੰਦੇ ਮਾੜੇ ਹੁੰਦੇ। ਸਬਜੀ ਕੀ ਕਹਿਣਾ ਕਿਸੇ ਬੰਦੇ ਨੇ ਯਾਰ ਮੇਰੇ ਚੈਨਲ ਤੇ ਵੀਡੀਓ ਪਵਾ ਲਈ, ਔਸਰ ਝੋਟੀ ਦੇ ਭਾਰ ਪੈਂਦਾ, ਉਹ ਕਿਸੇ ਬੰਦੇ ਨੇ ਲੈ ਲਈ, ਹੁਣ ਉਹ ਰੋਂਦਾ।
ਹਾਂਜੀ। ਅੱਛਾ ਬਾਈ ਜੀ, ਕਮਾਲ ਹੋ ਗਈ।
ਇੱਕ ਬੰਦੇ ਨੇ ਗੱਭਣ ਝੋਟੀ ਵੇਚਤੀ, ਉਹ ਜਾਨ ਸਾਲ ਲੰਬੀ ਪਈ ਉਹਦੇ ਘਰੇ, ਕੱਖ ਨਹੀਂ ਖਾਂਦੀ, ਪਾਣੀ ਨਹੀਂ ਪੀਂਦੀ, ਤੇ ਚਲੋ ਹੁਣ ਉਹ ਖਰੀਦਣ ਵਾਲੇ ਖਰੀਦ ਲਈ ਜਾਂਦੇ, ਗਰੀਬ ਬੰਦੇ ਰੁਪਈਏ ਲਾਤੇ ਨਾ।
ਹਾਂ ਬਸ ਵੀਰੇ, ਪਤਾ ਗੱਲ ਕੀ ਆ, ਸਮੇਂ ਅੱਜ ਕੱਲ੍ਹ ਇਹੋ ਜਿਹਾ ਯਕੀਨ ਵਾਲਾ ਕੰਮ ਹੀ ਨਹੀਂ।
ਹਾਂ ਵੀ ਯਾਰ ਜੇ ਕੋਈ ਪਸ਼ੂ ਚ ਬਿਮਾਰੀ ਠਮਾਰੀ ਦੋ ਦਿਨ ਠਹਿਰ ਕੇ ਵੇਚਤਾ,
ਇਹੋ ਜਿਹਾ ਬੰਦਾ ਵੀਰੇ ਸਾਰਿਆਂ ਨੂੰ ਖਰਾਬ ਕਰ ਦਿੰਦਾ।
ਹਾਂ ਉਹ ਸਾਰਿਆਂ ਦਾ ਖਰਾਬ ਕਰਦਾ ਹੈਗਾ ਨਾ।
ਹਾਂਜੀ,
ਇਸ ਕਰਕੇ ਭਰਾ ਮੇਰੇ ਉਹ ਸਾਰੇ ਵੇਚਣ ਵਾਲੇ ਨੂੰ ਬੇਨਤੀ ਵੀ ਬਾਈ ਕਿ ਜੇ ਕੋਈ ਬਿਮਾਰ ਠਮਾਰ ਹੁੰਦਾ ਪਸ਼ੂ ਨੂੰ ਵੀਡੀਓ 'ਚ ਪਾਸੇ ਕਰ ਲਿਆ ਕਰੋ, ਤੰਦਰੁਸਤ ਪਸ਼ੂ ਦੇ ਦਿਆ ਕਰੋ, ਇਲਾਜ ਕਰਕੇ ਵੇਚ ਲਿਆ ਕਰੋ ਨਾ।
ਇਹ ਨਗੀਨਾ ਵੀਰੇ, ਇਹਦਾ ਕਾਇ ਮੰਨ ਲਾ ਵੀ girlando ਬਾਈ, girlando ਉਹੀ ਚੀਜ਼ ਆ ਬਈ, ਨਾ ਗਰਮੀ ਮੰਨੇ ਭਲੂਣ ਬਾਈ, ਨਾ ਗਰਮੀ ਮੰਨੇ ਨਾ ਸਰਦੀ।
ਇਹ ਬਾਈ ਜਿਵੇਂ ਬੜੀ ਚੰਗੀ ਹੈ। ਹਾਂ ਇਹਨੂੰ ਕਿਹੜੇ ਉਹ ਨਹੀਂ ਬੋਲਦੇ, ਇਹਨੂੰ girlando ਕਹਿ ਦਿੰਦੇ ਆ ਨਾ। ਹਾਂ ਰੰਗ ਤਾਂ ਉਵੇਂ ਹੀ ਆ ਗਿਆ ਨਾ ਇਹਦਾ। ਹਾਂ ਚੰਗੀ ਪਲੂਣ ਹੈ, ਮਤਲਬ ਸਾਰੇ ਪਾਸੇ ਤਾਂ ਤੋਹਫਾ ਨਾ, ਸਰਦੀ ਵਾਲਾ ਵੀ ਗਰਮੀ ਵਾਲਾ ਵੀ।
ਦੁੱਧ ਬਈ ਆ ਬਾਹਲਾ ਦਾ ਮਨ, ਇਹਦੇ ਮਾਂ ਦਾ ਰਿਕਾਰਡ ਆ ਬਾਈ, ਆਪਾਂ ਸਕੀਰੀ ਚੋਂ ਲੈ ਕੇ ਆਏ ਆ ਇਹ।
ਅੱਛਾ ਆਪਣੇ ਰਿਸ਼ਤੇ ਚ ਲੈਤੀ ਵੀ ਆ, ਠੀਕ ਹੈ।
ਹਾਂਜੀ, 20 ਕਿਲੋ ਬਈ ਆਪਾਂ ਕਿਹਾ, ਆਪਾਂ 18 ਮੰਨ ਕੇ ਲੈਤੀ ਹੈ, ਇਹਦੇ ਮਾਂ 18 ਦਿੰਦੀ ਸੀ।
ਇਹਦੀ ਮਾਂ ਦਾ 18-20 ਕਿਲੋ ਹੈ।
ਹਾਂਜੀ, ਇਹ ਲੇਵਾ ਦੇਖ ਵੀਰੇ, ਮੈਂ ਤਾਂ 20 ਦਿਨ ਮੰਨ ਕੇ ਲੈਤੀ ਹੈ।
ਤੇ ਇਹ ਹਜੇ ਕਿੰਨੇ ਦਿਨ ਦੀ ਕੱਚੀ ਪਈ ਹਜੇ? ਕਰੀ ਮਾੜਾ ਇਧਰ ਨੂੰ ਛੱਟ, ਹਜੇ ਹੈ 20 ਦਿਨ ਦੀ ਲਗਭਗ ਕੱਚੀ ਪਈ ਹੈਗੀ।
ਹਾਂਜੀ,
ਤੇ ਥਣ ਮਿੱਤਰ ਚਾਰ ਹੀ ਨੇਗੇ, ਇੱਥੇ ਚੈੱਕ ਕਰ ਲਓ।
ਤੋਰ ਦਿੰਦੇ ਆਪਾਂ।
ਰੰਗ ਪਿੰਡ ਚਮਕ ਚੁਮਕ ਵਾਲੇ ਮਿੱਤਰੋ ਹਨਾ, ਹੋਰ ਤਾਂ ਹੋ ਯਾਰ ਹਨਾ।
ਇਹ ਤਾਂ ਬਸ ਬੰਦਾ ਸਾਂਭਣ ਵਾਲਾ।
ਮੈਂ ਸੁਣਦਾ ਨਾ ਇਹ ਜੀ ਨੇ ਕਹਿੰਦੇ ਡੱਬ ਵਾਲੀ ਬਾਹਲਾ ਮੰਗਦੇ ਲੋਕ ਨਾ ਇਹ ਜੀ ਦਾ ਗਾਂ ਨੂੰ, ਆਪਣੇ ਤਾਂ ਪਤਾ ਨਹੀਂ ਕੀ ਗੱਲਬਾਤ ਆ ਗਈ, ਕਹਿੰਦੇ ਡੱਬ ਵਾਲੀ ਜਾਂਦੀ ਵਿਕ ਜਾਂਦੀ ਆ।
ਹਾਂ ਬਾਈ, ਬਾਕੀ ਆਪਾਂ ਤਾਂ ਕਦੇ ਮੰਡੀ ਤੇ ਆਪਾਂ ਗਏ ਨਹੀਂ ਕਿਤੇ ਵੀਰੇ, ਐਵੇਂ ਕਹਦੀਏ, ਪਰ ਸੁਣਿਆ।
ਕਹਿ ਦਿੰਦੇ ਭਰਾ, ਕਹਿੰਦੇ ਡੱਬ ਵਾਲੀ ਤਾਂ ਕਹਿੰਦੇ ਇਹ ਜੀ ਗਾਂ ਦੀ ਗਿਰਲੈਂਡੋ ਦੀ ਵੱਧ ਮੰਗ ਆ ਜੀ, ਕ੍ਰਾਸ ਜੀ ਪੈਂਦੀ ਉੱਥੇ।
ਹਾਂ,
ਪਤਾ ਨਹੀਂ ਪਤਾ ਗੁਜਰਾਤ ਮਹਾਰਾਸ਼ਟਰ ਨਿਕਲ ਜਾਂਦੀ ਬਾਹਰ, ਉਧਰ ਗਰਮੀ ਗੁਰਮੀ ਵੱਧ ਹੈਗੀ ਨਾ। ਕੱਢ ਲਾ ਗੇੜਾ ਲੰਬਾ, ਕੋਈ ਚੱਕਰ ਨਹੀਂ। ਕੱਦ ਕਾਠ ਪੂਰਾ ਫੁੱਲ ਆ ਮਿੱਤਰੋ। ਤੇ ਇੱਥੋਂ ਥਣਾਂ ਦੀ ਬਣਤਰ ਚੈੱਕ ਕਰ ਲਓ ਤੁਸੀਂ ਨਾ, ਚਾਰ ਥਣ ਨੇ ਤੇ ਹਜੇ 20 ਦਿਨ ਦੀ ਕਰਾ ਕੇ ਕੱਚੀ ਪਈ ਹੈਗੀ ਤੇ 20 ਦਿਨ ਤੱਕ ਕਰਮ ਵਾਲੀ ਨੇ ਪੂਰਾ ਐਨ ਸੋਹਣਾ ਲੇਵਾ ਤਿਆਰ ਕਰ ਲੈਣਾ ਹੈਗਾ। ਦੁੱਧ ਮਾਂ ਨਾ ਪਾ ਦੂਗੀ
ਆਰਾਮ ਨਾਲ ਵੀਰੇ, 18 ਕਿਲੋ, 18 ਲੀਟਰ।
17 18 ਦਾ ਪਾ ਦੂ ਨਾ।
ਹਾਂ, ਆਰਾਮ ਨਾਲ।
ਚਲੋ ਬਾਕੀ ਦੇਖੋ ਸਮਝ ਹੈ ਤੇ ਤੁਹਾਡੀ ਸਾਂਭ ਸੰਭਾਲ, ਤੁਹਾਡੀ ਖਾਦ ਖੁਰਾਕ ਹੈ ਜਾਂ ਪਸ਼ੂ ਤੇ ਡਿਪੈਂਡ ਕਰਦਾ, ਮੌਕੇ ਤੇ ਤੰਦਰੁਸਤ ਆ ਕਿਵੇਂ ਨਾ, ਖਾਣ ਪੀਣ ਪਸ਼ੂ ਦਾ ਕਿਵੇਂ ਹੈਗਾ ਉਹ ਹਿਸਾਬ ਨਾਲ ਹੈਗਾ। ਕੱਦ ਕਾਠ ਪੂਰਾ ਫੁੱਲ ਆ ਮਿੱਤਰੋ। ਤੇ ਇੱਥੇ ਤੁਹਾਨੂੰ ਮੈਂ ਥਣ ਦਿਖਾ ਦਿੰਦਾ ਹੈ।
ਲੱਖੇ ਵੀਰੇ, ਆਪਣੀ ਵਿਕੇ ਜਾਂ ਨਾ ਵਿਕੇ ਹਨਾ, ਆਪਾਂ ਘੱਟ ਬਜਾਏ ਮੰਨ ਲਾ ਵੀ ਉਹ ਹੀ ਛੱਡ ਦਿੰਦੇ ਆਪਾਂ ਇਹਨੂੰ।
ਹਾਂਜੀ,
ਇਹਦੇ ਬਾਅਦ ਟ੍ਰਾਂਜੈਕਸ਼ਨ ਗੱਟਾ ਮੰਗਾ ਲਿਆ ਫੀਡ ਦਾ, ਇਹਨੂੰ ਫੀਡ ਸਟਾਰਟ ਕਰਤੇ ਅੱਜ ਤੋਂ।
ਅੱਛਾ ਵੀ ਚਲੋ 20 ਦਿਨ ਪਾਇਆ, ਜੇ ਤਾਂ ਵਿਕ ਗਈ ਤਾਂ ਵੀ ਅਗਲਾ ਚਾਰ ਲੂ, ਨਹੀਂ ਫਿਰ ਆਪਾਂ ਚਾਰ ਲਾਂਗੇ ਨਾ।
ਹਾਂ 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 ਬਈ ਹਾਂ, ਚੰਗੀ ਗੱਲ
ਹਾਂ ਠੀਕ ਆ। ਤੇ ਇਹਦਾ ਫਿਰ ਲੈਣ ਦੇਣ ਮੁੱਲ ਕੀ ਕਰਨਾ ਹੈ?
ਵੀਰੇ। ਹੁਣ ਕੱਚੀ ਕੱਚੀ ਦਾ ਮੁੱਲ ਤਾਂ ਐ ਮੰਨ ਲਾ ਮੁੱਲ 65 ਆ, ਜੱਸ ਨੂੰ 62,000 ਰੁਪਏ।
ਅੱਛਾ ਠੀਕ ਆ, 3000 ਪਹਿਲਾਂ ਹੀ ਛੱਡਤਾ ਪੈਦਾ ਵੀ।
ਹਾਂ, ਹੁਣ ਤੂੰ ਆਪ ਹੀ ਦੇਖ ਲੈ ਵੀ ਬਣ ਕੇ ਜਦੋਂ ਤਿਆਰ ਹੋ ਗਈ ਬਈ ਕਿੰਨੇ ਪੈਸਿਆਂ ਦੀ।
ਨਹੀਂ ਚੰਗੀ ਹੈ ਬੈੜ, ਕੱਦ ਕੱਦ ਬੇਲ ਡਿਮਾਂਡ ਹੈਗੀ ਹੈ ਬੈੜ ਦੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹਾਂ, 75 75 ਦੀ ਵਿਕ ਜੇ, 80 ਦੀ ਵਿਕ ਜੇ, ਨਹੀਂ 70 ਤੱਕ ਤਾਂ ਗਈ ਨਹੀਂ ਬਾਈ।
ਮੌਕੇ ਤੇ ਤਿਆਰੀ ਤੇ ਡਿਪੈਂਡ ਆ, ਤਿਆਰੀ ਤੇ ਡਿਪੈਂਡ ਹੈਗੀ।
ਬਸ ਹਾਂ, ਡਿਪੈਂਡ।
ਅੱਜ ਦੀ ਕਿਹੜੀ ਆਪਾਂ 62,000 ਲੈਣਾ ਦਾ 65 ਮੁੱਲ ਹੈ, ਇਹ ਚੋਂ 3000 ਬਾਈ ਨੇ ਪਹਿਲਾਂ ਹੀ ਕੱਟ ਕਟਾ ਕਰਤਾ, ਬਾਅਦ ਚ ਤੁਹਾਡਾ ਛੋਟ ਛੱਪਾ ਹੋ ਜੂ ਮਿੱਤਰੋ।
ਹਾਂਜੀ
ਬਾਈ ਦਾ ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਤੇ ਨਾਮ ਬਾਈ ਸ਼ਿਵਜੀ ਦਾਸ ਆ ਗਿਆ। ਤੇ ਬਾਈ ਮੋਬਾਈਲ ਨੰਬਰ ਕਿੰਨਾ ਲਾਸਟ 'ਚ ਬੋਲਿਓ?
ਵੀਰੇ, 86992 63590।
ਹਾਂ ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਆ। ਬਾਕੀ ਐੱਚ ਐੱਫ ਫੇਰ ਨਿਗਾਹ ਮਾਰ ਲਓ। 52,000 ਤੁਹਾਨੂੰ ਹਾਂ ਨਾ ਇਹ ਬੈਠ ਦੀ ਹੋ ਜੂਗੀ, 12 ਕਿਲੋ ਦੁੱਧ ਹੈਗਾ, ਹਫ਼ਤੇ ਦੀ ਸੂਈ ਵੀ ਹੈ ਨਾ।
42 ਦੀ ਵਸਾ।
ਹਾਂ ਇਹ 42 ਦੀ ਆ, ਬਸ ਇਹ 62 ਦੀ ਆ, ਇੱਕੋ ਹੀ ਦੜਾ ਆ ਪਤਾ ਬਾਈ ਨੇ ਲਗਭਗ ਰੇਟ 10,000 ਦਾ ਸਾਨੂੰ ਪਤਾ ਅਗਲਾ। ਠੀਕ ਆ, ਬਾਕੀ ਦੇਖੋ ਜਿਹੜੇ ਭਰਾ ਨੂੰ ਪਸ਼ੂ ਪਸੰਦ ਆਊਗਾ ਸੋ ਤਸੱਲੀ ਆਪ ਕਰ ਲੂਗਾ ਨਾ। ਧੰਨਵਾਦ ਜੀ।